ਸਤਿ ਸ਼੍ਰੀ ਅਕਾਲ। ਸੋ ਅੱਜ ਅਸੀਂ ਅ, ਕਵੀਆਂ ਦੀ ਜੋ ਜਾਣਕਾਰੀ ਬਾਰੇ ਹਾਸਲ ਕਰ ਰਹੇ ਸੀ, ਉਹਦੇ ਵਿੱਚ ਲਾਸਟ ਸਾਡੇ ਅਖੀਰਲੇ ਕਵੀ ਨੇ, ਜਿਨ੍ਹਾਂ ਦਾ ਨਾਮ ਹੈ ਸੁਰਜੀਤ ਪਾਤਰ, ਜੋ ਕਿ ਤੀਜੇ ਦੌਰ ਦੇ ਪੰਜਵੇਂ ਕਵੀ ਹਨ। ਸੁਰਜੀਤ ਪਾਤਰ ਜੋ ਕਿ ਇੱਕ ਮਹਾਨ ਸ਼ਖਸ ਹੈ, ਸਾਰੇ ਅਸੀਂ ਭਲੀ ਭਾਂਤ ਉਹਨਾਂ ਬਾਰੇ ਜਾਣਦੇ ਹਾਂ, ਅ, ਜਿਨ੍ਹਾਂ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਈਸਵੀ ਨੂੰ ਹੋਇਆ ਸੀ, ਜੋ ਕਿ ਜ਼ਿਲ੍ਹਾ ਜਲੰਧਰ ਅ, ਪੱਤਣ ਕਲਾਂ ਦੇ ਵਿੱਚ ਹੋਇਆ ਸੀ। ਇਹਨਾਂ ਦੇ ਪਿਤਾ ਦਾ ਨਾਮ ਹਰਭਜਨ ਸਿੰਘ ਅਤੇ ਮਾਤਾ ਦਾ ਨਾਮ ਸੀ ਗੁਰਬਖਸ਼ ਕੌਰ ਸੀ। ਸੋ ਗੱਲ ਕਰੀਏ ਇਹਨਾਂ ਦੀ ਪੜ੍ਹਾਈ ਦੀ, ਦਸਵੀਂ ਦੀ ਪੜ੍ਹਾਈ ਕੀਤੀ ਸੀ ਇਹਨਾਂ ਨੇ ਖਾਲਸਾ ਕਾਲਜ ਤੇ ਬੀਏ ਦੀ ਪੜ੍ਹਾਈ ਕੀਤੀ ਸੀ ਇਹਨਾਂ ਨੇ, ਬੀਏ ਦੀ ਪੜ੍ਹਾਈ ਰਣਧੀਰ ਗਵਰਨਮੈਂਟ ਕਾਲਜ ਤੋਂ ਹਾਸਲ ਕੀਤੀ ਸੀ। ਐਮਏ ਪੰਜਾਬੀ ਜੋ ਕੀਤੀ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਤੇ ਪੀਐਚਡੀ ਡਿਗਰੀ ਇਹਨਾਂ ਨੇ ਕੀਤੀ ਸੀ ਅਹ ਗੁਰੂ ਨਾਨਕ ਦੇਵ ਅਹ ਯੂਨੀਵਰਸਿਟੀ ਅੰਮ੍ਰਿਤਸਰ ਤੋਂ। ਸੋ ਗੱਲ ਕਰਦੇ ਆਪਾਂ ਹੁਣ ਅਹ ਬਾਬਾ ਬੁੱਢਾ ਕਾਲਜ, ਜੋ ਕਿ ਬੀੜ ਅੰਮ੍ਰਿਤਸਰ ਵਿੱਚ ਉੱਨੀ ਸੌ ਉਣਹੱਤਰ ਦੇ ਵਿੱਚ ਲੈਕਚਰਰ।